ਛਮ ਛਮ ਆਉਂਦਾ, ਹਰ ਕੋਈ ਦਿਲ ਵਿੱਚ ਖੁਸ਼ੀ ਮਨਾਉਂਦਾ। ਸਾਉਣ ਮਹੀਨਾ ਛਮ ਛਮ ਆਉਂਦਾ, ਹਰ ਕੋਈ ਦਿਲ ਵਿੱਚ ਖੁਸ਼ੀ ਮਨਾਉਂਦਾ। ਤਿਆਰ ਹੋ ਮੁਟਿਆਰਾਂ ਚੱਲੀਆਂ, ਤੀਜ ਮਨਾਵਣ ਗਲੀਆਂ ਗਲੀਆਂ। ਤੀਜ ਮਨਾਉਣ ਆਈਆਂ ਸਾਰੀਆਂ ਹੀ ਮਾਨਮੱਤੀਆਂ ਸੋਹਣੀਆਂ ਪੰਜਾਬਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਬਹੁਤ ਬਹੁਤ ਸਵਾਗਤ ਤੁਹਾਡਾ। ਬਹੁਤ ਟਾਈਮ ਕੱਢ ਕੇ ਇੰਨੀ ਗਰਮੀ 'ਚ ਤਿਆਰ ਹੋ ਕੇ ਆਏ ਹੋ। Thank you very much. ਜਿਵੇਂ ਕਿ ਅਸੀਂ ਜਾਣਦੇ ਹੀ ਹਾਂ, ਪੰਜਾਬ ਦੀ ਧਰਤੀ ਮੇਲਿਆਂ ਤੇ ਤਿਉਹਾਰਾਂ ਦੀ ਧਰਤੀ ਹੈ। ਨਿੱਤ ਨਵੇਂ ਰੋਜ਼ ਕਿਤੇ ਨਾ ਕਿਤੇ ਮੇਲੇ ਚੱਲਦੇ ਹੀ ਰਹਿੰਦੇ ਨੇ ਤੇ ਪੰਜਾਬਣਾਂ ਦਾ ਇੱਕ ਬਹੁਤ ਹੀ ਪਸੰਦੀਦਾ ਤਿਉਹਾਰ ਹੈ ਤੀਆਂ ਦਾ ਤਿਉਹਾਰ, ਜਿਹੜਾ ਮਨਾਉਣ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਇਹ ਤਿਉਹਾਰ ਸਾਵਨ ਦੀ ਚਾਨਣ ਪੱਖ ਦੀ ਤੀਜ ਤੋਂ ਸ਼ੁਰੂ ਹੋ ਕੇ 13 ਦਿਨ ਚੱਲਦਾ ਹੈ ਤੇ ਪੁੰਨਿਆ ਤੇ ਜਾ ਕੇ ਖਤਮ ਹੋ ਜਾਂਦਾ ਹੈ। ਤੇ ਇਸ ਸਾਵਨ ਦੇ ਤਿਉਹਾਰ ਦੇ ਵਿੱਚ, ਤੀਆਂ ਦੇ ਵਿੱਚ ਸੱਜ ਵਿਆਹੀਆਂ ਮੁਟਿਆਰਾਂ ਪੇਕਿਆਂ ਦੇ ਆਉਂਦੀਆਂ ਨੇ, ਮਹੀਨਾ ਭਰ ਇੱਥੇ ਰਹਿੰਦੀਆਂ ਨੇ, ਗਿੱਧਾ ਪਾਉਂਦੀਆਂ, ਪੀਂਘਾਂ ਝੂਟਦੀਆਂ, ਆਪਣੇ ਦਿਲਾਂ ਦੇ ਗੁਬਾਰ ਕੱਢਦੀਆਂ, ਆਪਣੇ ਦਿਲ ਹੌਲੇ ਕਰਦੀਆਂ, ਖੁਸ਼ੀ ਮਨਾਉਂਦੀਆਂ। ਤਾਈਓ ਤਾਂ ਕਹਿੰਦੇ ਨੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਧੀਆਂ ਨੂੰ ਤੇ ਇਸ ਤਿਉਹਾਰ ਦਾ ਬਹੁਤ ਹੀ ਚਾਅ ਰਹਿੰਦਾ ਹੈ ਕਿ ਕਦੋਂ ਅਸੀਂ ਪੇਕੇ ਜਾਈਏ ਤੇ ਮੁੜ ਕੇ ਆਪਣੀਆਂ ਸਹੇਲੀਆਂ ਨੂੰ ਉਸੇ ਤਰ੍ਹਾਂ ਮਿਲੀਏ ਜਿਵੇਂ ਕਿ ਪਹਿਲਾਂ ਉਹਨਾਂ ਦੇ ਨਾਲ ਸਮਾਂ ਬਤੀਤ ਕਰਦੇ ਹੁੰਦੇ ਸੀ। ਤੇ ਜਦੋਂ ਗਰਮੀ ਤੋਂ ਬਾਅਦ ਹਲਕੀ ਹਲਕੀ ਬਾਰਿਸ਼ ਹੁੰਦੀ ਹੈ, ਸਾਵਣ ਦੀਆਂ ਬੂੰਦਾਂ ਪੈਂਦੀਆਂ ਨੇ ਤੇ ਨਾਲ ਹੀ ਉਹ ਆਪਣੇ ਦਿਲਾਂ ਦੇ ਗੁਬਾਰ ਕੱਢਦੀਆਂ ਨੇ ਤੇ ਪਿੱਪਲੀ ਪੀਂਘਾਂ ਪਾਉਂਦੀਆਂ ਨੇ ਤੇ ਇੰਜੋਏ ਕਰਦੀਆਂ ਨੇ ਤੇ ਆਪਣੀ ਬਹੁਤ ਹੀ ਖੁਸ਼ੀ ਭਰਿਆ ਇਹ ਪੇਕਿਆਂ ਦਾ ਤਿਉਹਾਰ ਹੁੰਦਾ ਹੈ। ਤੇ ਹੁਣ ਸਾਡੇ ਇਸ ਸਾਰੇ ਹੀ ਪ੍ਰੋਗਰਾਮ ਦੇ ਆਰਗੇਨਾਈਜ਼ਰ ਸਾਡੇ ਭਾਬੀ ਜੀ ਰਜਵੰਤ ਕੌਰ ਜੀ, ਪਲੀਜ਼, ਤੁਹਾਡਾ ਸਾਰਿਆਂ ਦਾ ਪਹਿਲਾਂ welcome ਕਰਨਗੇ।
ਧੀਆਂ ਵੇ ਬਾਬਲਾ, ਉਸ ਘਰ ਲੱਗਦੀਆਂ ਨੇ ਤੀਆਂ ਨੀ ਬਾਬਲਾ। ਸਾਡੇ ਬਹੁਤ ਹੀ ਮਾਣਯੋਗ ਚੀਫ ਗੈਸਟ ਸਰਬਜੀਤ ਕੌਰ ਜੀ, ਨਾਲ ਉਹਨਾਂ ਦੇ ਆਏ ਸਾਰੇ ਮੈਂਬਰਸ, ਟੀਚਰ ਸਾਹਿਬਾਨ ਤੇ ਪਿੰਡ ਵਾਸੀ, ਸਾਡੇ ਬੱਚੇ ਤੇ ਮੇਰੇ ਗਰੁੱਪ ਮੈਂਬਰਸ, ਸਾਰਿਆਂ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦੀ ਹਾਂ। ਤੇ ਜੋ ਅਸੀਂ ਅੱਜ ਇਹ ਤੀਆਂ ਦੇ ਮੇਲਾ ਮਨਾਉਣ ਲੱਗੇ ਹਾਂ ਤੇ ਇਸ ਪਹਿਲੀ ਵਾਰ ਆ ਸਾਡਾ, ਅਸੀਂ ਇਹ ਪ੍ਰੋਗਰਾਮ ਕਰਨ ਲੱਗੇ ਹਾਂ ਤੇ ਤੁਸੀਂ ਸਾਰਿਆਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਇੱਥੇ ਸਾਡੇ ਮੇਲੇ ਨੂੰ ਚਾਰ ਚੰਨ ਲਗਾਏ ਆ ਤੇ ਸਾਰਿਆਂ ਦਾ ਮੈਂ ਇੱਕ ਵਾਰੀ ਫੇਰ ਬਹੁਤ ਧੰਨਵਾਦ ਕਰਦੀ ਹਾਂ। ਤੇ ਜਿੱਦਾਂ ਦਾ ਵੀ ਕਿਸੇ ਨੂੰ ਨੱਚਣਾ, ਗਾਉਣਾ, ਟੱਪਣਾ ਆਉਂਦਾ, ਮੈਂ ਤੇ ਇਹ ਕਹਿੰਦੀ ਸਾਰਿਆਂ ਜਣਿਆਂ ਨੇ ਇੰਜੋਏ ਕਰਨਾ ਅੱਜ ਤੇ ਅਸੀਂ ਬਹੁਤ ਜ਼ੋਰ ਲਾਇਆ ਇਸ ਮੇਲਾ ਮਨਾਉਣ ਵਾਸਤੇ। ਤੇ ਮੈਂ ਇੱਕ ਵਾਰੀ ਫੇਰ ਮੈਂ ਤੁਹਾਡਾ ਸਾਰਿਆਂ ਦਾ welcome ਕਰਦੀ ਇੱਥੇ ਆਉਣ ਤੇ। ਤੇ ਅਗਲਾ ਪ੍ਰੋਗਰਾਮ ਹੁਣ ਮੈਡਮ ਜੀ ਤੁਹਾਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਉਣ ਮਹੀਨਾ, ਦਿਨ ਤੀਆਂ ਦੇ, ਸਭ ਸਹੇਲੀਆਂ ਆਈਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ। ਤੇ ਹੁਣ ਸਾਡੀਆਂ ਪਿਆਰੀਆਂ ਪਿਆਰੀਆਂ ਛੋਟੀਆਂ ਛੋਟੀਆਂ ਮੁਟਿਆਰਾਂ ਸਾਡੇ ਗਵਰਨਮੈਂਟ ਮਿਡਲ ਸਕੂਲ ਦੀਆਂ ਆ ਰਹੀਆਂ ਨੇ। ਜਾਂ ਤਾਂ ਤੁਹਾਡਾ ਦੇਸ਼ ਬਿਗਾਨਾ, ਜਾਂ ਤਾਂ ਤੁਹਾਡਾ ਦੇਸ਼ ਬੇਗਾਨਾ, ਜਾਂ ਕਿਸੇ ਨਾਲ ਯਾਰੀ ਏ। ਐਕਚੁਅਲੀ ਇਹ ਨਰ ਤੇ ਮਾਦਾ ਨੂੰ ਪ੍ਰੈਜ਼ੈਂਟ ਕਰ ਰਿਹਾ ਤੇ ਇੱਥੇ ਧੀਆਂ ਨੂੰ ਵੀ ਨਾਲ ਸੰਬੋਧਨ ਸਿੰਬਲਾਈਜ਼ ਕੀਤਾ ਗਿਆ ਆ। ਕੂੰਜਾਂ ਯਾਨੀ ਕਿ ਧੀਆਂ। ਪਰ ਕੂੰਜਾਂ ਬਹੁਤ ਸਿਆਣੀਆਂ ਹੁੰਦੀਆਂ ਆ, ਸਾਨੂੰ ਪਤਾ ਆ, ਅਸੀਂ ਸਾਰੇ ਹੀ ਆ। ਤਾਂ ਬੜੀ ਖੂਬਸੂਰਤੀ ਨਾਲ ਉਹ ਜਵਾਬ ਦਿੰਦੀਆਂ ਨੇ, ਨਾ ਤਾਂ ਸਾਡਾ ਦੇਸ਼ ਬਿਗਾਨਾ, ਨਾ ਕਿਸੇ ਨਾਲ ਯਾਰੀ, ਨਾ ਤਾਂ ਸਾਡਾ ਦੇਸ਼ ਬਿਗਾਨਾ, ਨਾ ਕਿਸੇ ਨਾਲ ਯਾਰੀ, ਇਹ ਤਾਂ ਹਰ ਹੀਲੇ ਚੁਗਣੀ ਪੈਂਦੀ, ਜਿੱਥੇ ਉਸ ਰੱਬ ਨੇ ਚੋਗ ਖਿਲਾਰੀ, ਜਿੱਥੇ ਉਸ ਰੱਬ ਨੇ ਚੋਗ ਖਿਲਾਰੀ। ਤੇ ਹੁਣ ਇੱਕ ਬਹੁਤ ਹੀ ਖੂਬਸੂਰਤ, ਬਹੁਤ ਪਿਆਰਾ ਗੀਤ ਤੁਹਾਡੇ ਸਭ ਦੇ ਦਿਲਾਂ ਦੇ ਨਜ਼ਦੀਕ, ਬਾਜਰੇ ਦਾ ਸਿੱਟਾ, ਲੈ ਕੇ ਆ ਰਹੀਆਂ ਨੇ ਸਾਡੀਆਂ ਪਿਆਰੀਆਂ ਪਿਆਰੀਆਂ ਬੇਟੀਆਂ।
ਸਿੱਟਾ, ਬਾਜਰੇ ਦਾ ਸਿੱਟਾ ਵੀ ਅਸਾਂ ਤਰਲੇ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੀ ਅਸਾਂ ਗਲੇ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ।
ਦਾ ਹਾਲ ਸੁਣਾਵਾਂ, ਸ਼ਾਲਾ ਕਿਧਰੇ ਦਿਨ ਆ ਜਾਵੇ, ਦਰਸ ਤੇਰਾ ਮੈਂ ਪਾਵਾਂ, ਕਦੇ ਵੀ ਦੂਰ ਨਾ ਹੋਵਾਂ, ਗਮਾਂ ਵਿੱਚ ਚੂਰ ਨਾ ਹੋਵਾਂ। ਮਿਸ਼ਰੀ ਤੋਂ ਮਿੱਠਾ, ਮਿਸ਼ਰੀ ਤੋਂ ਮਿੱਠਾ ਏ ਤੂੰ ਨਿੰਮ ਨਾਲੋਂ ਕੌੜਿਆ, ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ।
ਜੀ ਕੀ ਫਤਿਹ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਤੁਹਾਡਾ ਅੱਜ ਦੇ ਤੀਆਂ ਦੇ ਪ੍ਰੋਗਰਾਮ ਦੇ ਵਿੱਚ। ਬਹੁਤ ਬਹੁਤ ਜੀ ਆਇਆਂ ਨੂੰ। ਸਾਡੇ ਜਿਹੜੇ ਚੀਫ ਗੈਸਟ ਹੈ ਸਰਬਜੀਤ ਕੌਰ ਮੈਡਮ ਜੀ, ਪਲੀਜ਼ ਇੱਕ ਵਾਰੀ ਫੇਰ ਕਲੈਪਿੰਗ ਕਰ ਦਿਓ ਮੈਮ ਹੋਣਾਂ ਵਾਸਤੇ। ਤੁਸੀਂ ਸਾਰੇ ਆਪਣਾ ਟਾਈਮ ਕੱਢ ਕੇ ਨਾ ਇੱਥੇ ਆਏ ਹੋ ਤੇ ਹੋਪ ਸਾਰੇ ਇੰਜੋਏ ਵੀ ਕਰਨਾ ਹੈ। ਮੈਨੂੰ ਪਤਾ ਹੈ ਗਰਮੀ ਬਹੁਤ ਹੈ, ਪਰ ਇੰਜੋਏ ਵੀ ਸਾਰਿਆਂ ਨੇ ਨਾਲ ਨਾਲ ਕਰਨਾ ਹੈ। ਤੀਆਂ ਦੇ ਤਿਉਹਾਰ ਦੀ ਖੁਸ਼ੀ ਘਰ ਘਰ ਛਾਈ, ਤੀਆਂ ਦੇ ਤਿਉਹਾਰ ਦੀ ਹੋਵੇ ਲੱਖ ਲੱਖ ਸਭ ਨੂੰ ਵਧਾਈ। ਹੁਣ ਜੀ ਸਹਿਜਪ੍ਰੀਤ ਕੌਰ, ਸਾਡਾ ਸਰਕਾਰੀ ਐਲੀਮੈਂਟਰੀ ਸਕੂਲ ਦਾ ਬੱਚਾ ਸਹਿਜਪ੍ਰੀਤ ਕੌਰ। ਬੇਟਾ ਆ ਜਾਓ। ਬੁੱਲ੍ਹਾਂ ਤੇ ਸੁਰਖੀ ਲਾ ਕੇ, ਅੱਖਾਂ ਵਿੱਚ ਸੁਰਮਾ ਪਾ ਕੇ, ਸੋਹਣੇ ਜਿਹੇ ਪੀਲੇ, ਹਰੇ ਤੇ ਲਾਲ ਪਹਿਰਾਵੇ ਪਾ ਕੇ, ਆਓ ਭੈਣੋ ਤੀਜ ਮਨਾਈਏ, ਆਪਣੇ ਹਾਸਿਆਂ ਤੇ ਕਿਲਕਾਰੀਆਂ ਦੇ ਨਾਲ ਵਿਹੜਾ ਮਹਿਕਾਈਏ, ਆਓ ਭੈਣੋ ਤੀਜ ਮਨਾਈਏ।
ਲਾਵਾਂ ਘੁੰਡ ਚੁੱਕ ਕੇ, ਓਏ ਹੋਏ ਘੁੰਡ ਚੁੱਕ ਕੇ ਜਾ ਕਿੱਕਲੀ ਮੈਂ ਪਾਈ ਰਾਤ ਨੂੰ। ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ ਚ, ਮੈਂ ਮਰ ਗਈ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ।
ਕਟਾਰ ਜਾਪੇ, ਨਜ਼ਰਾਂ ਵਾਂਗ ਕਿਸੇ ਕਟਾਰ ਜਾਪੇ, ਤੋਰ ਜਾਪੇ ਝੁੰਡ ਜਿਵੇਂ ਹਿਰਨਾਂ ਦਾ, ਬਣ ਠਣ ਕੇ ਜਦੋਂ ਕਿਤੇ ਜਾਣ ਯਾਰੋ, ਬਣ ਠਣ ਕੇ ਜਦੋਂ ਕਿਤੇ ਜਾਣ ਯਾਰੋ, ਸਵਾਬ ਜਾਪਦਾ ਸੂਰਜ ਦੀਆਂ ਕਿਰਨਾਂ ਦਾ, ਸਵਾਬ ਜਾਪਦਾ ਸੂਰਜ ਦੀਆਂ ਕਿਰਨਾਂ ਦਾ। ਨੱਚ ਨੱਚ ਟੱਪ ਕੇ ਆਪਣੇ ਦਿਲੀ ਹੁਲਾਰੇ ਪੇਸ਼ ਕਰਦੇ ਆ ਤਾਂ ਇਹ ਰੱਬ ਨੂੰ ਵੀ ਭੁੱਲ ਜਾਂਦੀਆਂ ਆ। ਤੇ ਇਹੋ ਜਿਹੇ ਗੀਤ ਜੇ ਤੁਹਾਡੇ ਪੈਰ ਥਿਰਕਣ ਤਾਂ ਪਲੀਜ਼ ਸੰਕੋਚ ਨਾ ਕਰਿਓ, ਆ ਜਾਇਓ ਸਟੇਜ ਤੇ। ਅੱਜ ਰੱਬ ਚੇਤੇ ਨਹੀਂ, ਆ ਜਾਓ ਬੇਟਾ, ਅੱਜ ਅੱਲ੍ਹੜਾਂ ਦੇ ਅੱਲ੍ਹੜਾਂ ਦੇ ਰੱਬ ਯਾਦ ਨੇ।
Thank you madam ਜੀ, ਬਹੁਤ ਬਹੁਤ thanks, ਬਹੁਤ ਹੀ ਵਧੀਆ।
ਜੱਗ ਦੀ ਨਜ਼ਰ ਨਿਕੰਮੀ, ਮੈਂ ਤੈਨੂੰ ਕਿੱਥੇ ਲੁਕਾਵਾਂਗੀ? ਮੁੰਡੇ ਵਾਲੇ ਮੰਗਦੇ ਕਾਰਾਂ, ਕਾਰ ਮੈਂ ਕਿੱਥੋਂ ਲਿਆਵਾਂਗੀ?
ਮੈਨੂੰ ਜੱਗ ਦੀ ਨਜ਼ਰ ਨਿਕੰਮੀ, ਮੈਂ ਤੈਨੂੰ ਕਿੱਥੇ ਲੁਕਾਵਾਂਗੀ? ਮੁੰਡੇ ਵਾਲੇ ਮੰਗਦੇ ਕਾਰਾਂ, ਕਾਰ ਮੈਂ ਕਿੱਥੋਂ ਲਿਆਵਾਂਗੀ? 14 ਸਾਲਾਂ ਦੀ ਸੀ ਸਾਰੀ, ਨਿਕਲੀ ਮਾਂ ਵਰਗੀ ਸਚਿਆਰੀ। ਚੁੱਕ ਲਈ ਘਰ ਦੀ ਜ਼ਿੰਮੇਵਾਰੀ, ਮੰਨ ਕੇ ਧੀ ਦਿਆਂ ਧਰਮਾਂ ਨੂੰ। ਵਿਆਹੁੰਦੇ ਸਾਰ ਪੁੱਤ ਵੱਖ ਹੋ ਗਏ, ਬਾਪੂ ਰੋਂਦਾ ਕਰਮਾਂ ਨੂੰ। ਵਿਆਹੁੰਦੇ ਸਾਰ ਪੁੱਤ ਵੱਖ ਹੋ ਗਏ, ਬਾਪੂ ਰੋਂਦਾ ਕਰਮਾਂ ਨੂੰ। ਸੀ ਹੁਸ਼ਿਆਰ ਪੜ੍ਹਾਈਆਂ ਕਰ ਗਈ, ਐਮਏ ਕਰਕੇ ਡਿਗਰੀਆਂ ਕਰ ਗਈ। ਸੀ ਹੁਸ਼ਿਆਰ ਪੜ੍ਹਾਈਆਂ ਕਰ ਗਈ, ਐਮਏ ਕਰਕੇ ਡਿਗਰੀਆਂ ਕਰ ਗਈ। ਲੋਕੀ ਕਹਿਣ ਜਹਾਜ਼ੇ ਚੜ੍ਹ ਗਈ, ਕਰਕੇ ਖਤਮ ਸਿਆਪਿਆਂ ਨੂੰ। ਜਿਹਦੇ ਜੰਮਿਆਂ ਸੋਗ ਮਨਾਇਆ, ਜਿਹਦੇ ਜੰਮਿਆਂ ਸੋਗ ਮਨਾਇਆ, ਲੈ ਗਏ ਨਾਲੇ ਮਾਪਿਆਂ ਨੂੰ। Bye bye, thank you.
ਤੇਰੇ ਮੂਹਰੇ ਚੰਨ ਅਮਰਾਂ ਦਾ ਲੱਗਦਾ ਫਿੱਕਾ ਫਿੱਕਾ ਨੀ। ਹੁਣ ਘੋੜੀ, ਭੈਣ ਜੀ ਘੋੜੀ ਸਾਥੀ।
ਮਾਏ ਲੰਮੀ ਲੰਮੀ ਰਾਹੀ ਨੀ, ਘੋੜਾ ਤਾਂ ਬੰਨ੍ਹਿਆ ਮੀਰ ਨੇ ਹੇਠ ਫੈਲਾਈ ਨੀ, ਭੈਣਾਂ ਨੇ ਵੀਰ ਸ਼ਿੰਗਾਰਿਆ ਈ, ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਦੇਵੀਆਂ ਦੇ ਵਰ ਘੋੜੀ ਚਾੜ੍ਹਿਆ ਈ, ਭਾਬੀਆਂ ਦੇ ਵਰ ਘੋੜੀ ਚਾੜ੍ਹਿਆ ਮਾਏ ਨੀ, ਸਤਿਗੁਰਾਂ ਕਾਜ ਸਵਾਰਿਆ ਈ। ਜੇ ਵੀਰਾ ਆਏ ਨੀ ਮਾਏ ਸਹੁਰੇ ਦਰਵਾਜ਼ੇ ਨੀ, ਨੱਚਣ ਕੰਜਰੀਆਂ ਤੇ ਵੱਜਣਗੇ ਵਾਜੇ ਨੀ, ਭੈਣਾਂ ਨੇ ਵੀਰ ਸ਼ਿੰਗਾਰਿਆ ਈ, ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇ ਵਰ ਘੋੜੀ ਚਾੜ੍ਹਿਆ ਈ, ਭਾਬੀਆਂ ਦੇ ਵਰ ਘੋੜੀ ਚਾੜ੍ਹਿਆ ਮਾਏ ਨੀ, ਪੂਰਾ ਕਾਜ ਸਵਾਰਿਆ ਈ, ਸਤਿਗੁਰਾਂ ਕਾਜ ਸਵਾਰਿਆ ਮਾਏ ਨੀ, ਭਾਬੀਆਂ ਦੇ ਵਰ ਘੋੜੀ ਚਾੜ੍ਹਿਆ ਈ। ਜੇ ਵੀਰਾ ਆਏ ਨੀ ਮਾਏ ਸਹੁਰੇ ਦੇ ਵਿਹੜੇ ਨੀ, ਸੱਸ ਤਾਂ ਵੰਡੇ ਫਿਰਦੇ ਲੱਡੂ ਤੇ ਪੇੜੇ ਨੀ, ਭੈਣਾਂ ਨੇ ਵੀਰ ਸ਼ਿੰਗਾਰਿਆ ਈ।
ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ।
ਆਵੇ ਬੰਨਾ ਲੈ ਸਗਨਾਂ ਦਾ ਗਾਨਾ, ਗਾਨੇ ਦੇ ਘੁੰਮਣ ਚਾਰ ਮੇਰੇ ਬੰਨੜੇ ਦੇ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਵੇ ਬੰਨਾ ਲੈ ਸਗਨਾਂ ਦਾ ਜੋੜਾ, ਆਵੇ ਬੰਨਾ ਲੈ ਸਗਨਾਂ ਦੀ ਮਹਿੰਦੀ, ਮਹਿੰਦੀ ਦਾ ਰੰਗ ਸੂਹਾ ਲਾਲ ਮੇਰੇ ਬੰਨੜੇ ਦੇ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਵੇ ਬੰਨਾ, ਆਵੇ ਬੰਨਾ ਪਾ ਸਗਨਾਂ ਦਾ ਜੋੜਾ, ਆਵੇ ਬੰਨਾ ਪਾ ਸਗਨਾਂ ਦਾ ਜੋੜਾ, ਜੋੜੀ ਭਰਾਵਾਂ ਦੀ ਨਾਲ ਮੇਰੇ ਬੰਨੜੇ ਦੇ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਵੇ ਬੰਨਾ ਚੜ੍ਹ ਸਗਨਾਂ ਦੀ ਘੋੜੀ, ਆਵੇ ਬੰਨਾ ਚੜ੍ਹ ਸਗਨਾਂ ਦੀ ਘੋੜੀ, ਜੋੜੀ ਭਰਾਵਾਂ ਦੀ ਨਾਲ ਮੇਰੇ ਬੰਨੜੇ ਦੇ। ਜੋੜੀ ਭਰਾਵਾਂ ਦੀ ਨਾਲ ਮੇਰੇ ਬੰਨੜੇ ਦੇ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਵੇ ਬੰਨੜੇ ਦੇ।
ਲੜਿਆ ਈ ਓਏ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ।
ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ
ਦੇਵਰਾ ਭਾਬੀ ਨਾਲ ਲੜਿਆ ਈ। ਓ ਨਾ ਲੜ ਦੇਵਰਾ ਤੇਰੀ ਇੱਕ ਭਰਜਾਈ ਵੇ, ਨਾ ਲੜ ਸੋਹਣਿਆ ਤੇਰੀ ਦੂਰ ਬਲਾਈ ਵੇ।
ਨਾ ਲੜ ਸੋਹਣਿਆ ਤੇਰੀ ਇੱਕ ਭਰਜਾਈ ਵੇ, ਨਾ ਲੜ ਸੋਹਣਿਆ ਕੋਈ ਦੂਰ ਬਲਾਈ ਏ।
ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ।
ਕੁੰਡੇ ਨਾਲ ਅੜਿਆ ਈ ਓਏ, ਇੱਕ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ।
ਕੁਕੜੀ ਉਹ ਲੈਣੀ ਜਿਹੜੀ ਕੁੜ ਕੁੜ ਕਰਦੀ ਏ, ਸਹੁਰੇ ਨਹੀਂ ਜਾਣਾ, ਸੱਸ ਬੜ ਬੜ ਕਰਦੀ ਏ।
ਕੁੱਕੜੀ ਉਹ ਲੈਣੀ ਜਿਹੜੀ ਗੁੜ ਗੁੜ ਕਰਦੀ ਏ, ਸਹੁਰੇ ਨਹੀਂ ਜਾਣਾ, ਸੱਸ ਬੁੜ ਬੁੜ ਕਰਦੀ ਏ।
ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ।
ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ, ਇੱਕ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ।
ਕੁਕੜੀ ਉਹ ਲੈਣੀ ਜਿਹੜੀ ਆਂਡੇ ਦਿੰਦੀ ਏ, ਸਹੁਰੇ ਨਹੀਂ ਜਾਣਾ, ਸੱਸ ਤਾਨੇ ਦਿੰਦੀ ਏ।
ਕੁੱਕੜੀ ਉਹ ਲੈਣੀ ਜਿਹੜੀ ਆਂਡੇ ਦਿੰਦੀ ਏ, ਸਹੁਰੇ ਨਹੀਂ ਜਾਣਾ, ਸੱਸ ਤਾਨੇ ਦਿੰਦੀ ਏ।
ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ।
ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਇੱਕ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਕੁੱਕੜੀ ਉਹ ਲੈਣੀ ਜਿਹੜੀ ਆਂਡੇ ਦਿੰਦੀ ਏ, ਇੱਕ ਸਹੁਰਾ ਦੇ ਝਿੜਕਾਂ ਮੇਰੀ ਜੁੱਤੀ ਸਹਿੰਦੀ ਏ। ਇੱਕ ਸਹੁਰਾ
ਦੇ ਝਿੜਕਾਂ ਮੇਰੀ ਜੁੱਤੀ ਸਹਿੰਦੀ ਏ, ਸਹੁਰਾ ਦੇ ਝਿੜਕਾਂ ਮੇਰੀ ਜੁੱਤੀ ਸਹਿੰਦੀ ਏ।
ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਇੱਕ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਕੁੜਤੀਆਂ ਸੀਟ ਦੀਆਂ ਮੁਲਤਾਨੋਂ ਆਈਆਂ ਨੇ, ਸੱਸਾਂ ਬਗਾਨੜੀਆਂ ਜਿਨ੍ਹਾਂ ਗਲੋਂ ਲਾਹੀਆਂ ਏ। ਕੁੜਤੀਆਂ
ਸੀਟ ਦੀਆਂ ਮੁਲਤਾਨੋਂ ਆਈਆਂ ਨੇ, ਸੱਸਾਂ ਬਗਾਨੜੀਆਂ ਜਿਨ੍ਹਾਂ ਗਲੋਂ ਲਾਹੀਆਂ ਨੇ।
ਕੁੜਤੀਆਂ ਸਿਲਕ ਦੀਆਂ ਏ ਦਿੱਲੀਓਂ ਆਈਆਂ ਨੇ, ਮਾਵਾਂ ਆਪਣੀਆਂ ਜਿਨ੍ਹਾਂ ਰੀਝਾਂ ਲਾਹੀਆਂ ਨੇ।
ਕੁੜਤੀਆਂ ਸੀਟ ਦੀਆਂ ਮੁਲਤਾਨੋਂ ਆਈਆਂ ਨੇ, ਕਿ ਮਾਵਾਂ ਆਪਣੀਆਂ ਜਿਨ੍ਹਾਂ ਰੀਝਾਂ ਲਾਹੀਆਂ ਨੇ।
ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਇੱਕ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਇੱਕ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਇੱਕ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ।
ਦੂਰ ਖੜਾ ਖੜਾ ਕਾਹਤੋਂ ਜਾਨਾ ਸੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾਲ ਮੰਗੀ ਵੇ। ਵੇ ਤੂੰ ਮੁੰਡਿਆਂ ਚ ਮੋਹਰੀ, ਮੈਂ ਵੀ ਕੁੜੀਆਂ ਚ ਟੌਰੀ। ਤੂੰ ਮੁੰਡਿਆਂ ਚ ਮੋਹਰੀ, ਮੈਂ ਵੀ ਕੁੜੀਆਂ ਚ ਟੌਰੀ। ਵੇ ਤੂੰ ਮੁੰਡਿਆਂ ਚ ਮੋਹਰੀ, ਮੈਂ ਵੀ ਕੁੜੀਆਂ ਚ ਟੌਰੀ। ਆ ਜਾ ਬੋਲੀਆਂ ਪਾਈਏ ਅੜ ਅੜ ਕੇ ਵੇ, ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ। ਲੈ ਜੱਟਾ, ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ। ਲੈ ਜੱਟਾ ਖਿੱਚ ਸੈਲਫੀ। ਫੜ ਕੇ ਵੇ ਲੈ ਜੱਟਾ, ਵੇ ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ, ਨੱਚੂਗੀ ਤੇਰੀ ਬਾਂਹ ਫੜ ਕੇ ਵੇ। ਲੈ ਜੱਟਾ ਖਿੱਚ ਸੈਲਫੀ।